Harinder, ਅੱਜ ਤੱਕ ਸੱ.ਪ ਤੋਂ ਡਰਿਆ ਤੇ ਨਾ ਆਪਾਂ ਸੀਹ ਤੋਂ ਡਰਿਆ, ਪਰ ਆਹ ਤੁਮਕੇ ਨੇ ਮਾਰੀ, ਆਹ ਤੁਪਕਊਆ ਪਤੰਦਰ, ਪਤਾ ਨਹੀਂ ਰੱਬ ਨੇ ਇਹ ਜ਼ਹਿਮਤ ਕਿੱਥੋਂ ਛੱਡੀ ਆ, ਕਿੱਥੋਂ ਨਹੀਂ ਛੱਡੀ ਬਾਈ, ਪਰ ਇਹਨੇ ਕਿਸਾਨਾਂ ਦਾ ਨੱਕ 'ਚ ਦਮ ਲਿਆਤਾ।
ਓਏ ਹੋਏ, ਤੂੰ ਕਿਹੜੀਆਂ ਬੁਝਾਰਤਾਂ ਪਾਈ ਜਾਨਾ? ਤੂੰ ਤਾਂ ਬੁਝਾਰਤਾਂ ਉਹ ਪੁਰਾਣੀਆਂ ਪਾਈ ਜਾਣਾ, ਸੱ.ਪ ਤੋਂ ਨਹੀਂ ਡਰਦੀ, ਸੀਹ ਤੋਂ ਨਹੀਂ ਡਰਦੀ, ਆਹ ਤੁਪਕੇ ਨੇ ਮਾਰੀ।
ਆਹ ਤੁਮਕੇ ਨੇ ਮਾਰੀ।
ਇਹ ਤੁਪਕਾ ਦੱਸ ਵੀ ਦੇ, ਹੈ ਕੀ ਆ ਇਹ?
ਇਹ ਬਾਈ ਬਹੁਤ ਭੈੜੀ ਜ਼ਹਿਮਤ ਹੈ। ਆ ਸਾਡੀ ਇੱਥੇ ਊਚ ਨੀਚ ਦੀ ਮਾਰੀ ਪਈ ਆ ਪੱਤੀ ਧਾਲੀਵਾਲ ਦੀ, 300 ਕਿੱਲਾ ਹੈ।
ਹਾਂ।
ਸਾਨੂੰ ਤਾਂ ਇਹ ਬਾਈ ਐਡਾ ਭੈੜਾ ਤੁਪਕਾ ਚਿੰਬੜਿਆ ਪਿਆਗਾ, ਜੇ ਮਾੜਾ ਜਿਹਾ ਪਾਣੀ ਘਟ ਜਾਂਦਾ ਨਾ harinder, ਮਾੜਾ ਜਿਹਾ ਵੀ, ਤਾਂ ਤੂੰ ਐ ਮੰਨ, ਉਹੇ ਜਿਹੇ ਹਿਸਾਬ ਨਾਲ ਬੰਦਾ ਵੀ ਨਹੀਂ ਵੱਢਦਾ ਦਾਤੀ ਲੈ ਕੇ, ਜਿਹੇ ਜਿਹੇ ਹਿਸਾਬ ਨਾਲ ਇਹ ਤੁਪਕਾ ਵੱਢ ਦਿੰਦਾਗਾ।
ਉਹ ਤੁਪਕੇ ਦਾ ਨਾਂ ਵੀ ਦੱਸ ਦੇ, ਹੈ ਕੀ ਆ ਇਹ?
ਯਾਰ ਤੂੰ ਹੁਣ ਆਪ ਹੀ ਦੇਖ ਲੈ ਵੀ ਤੁਪਕੇ ਦਾ ਨਾਂ ਕੀ ਆ। ਤੂੰ ਦੇਖ ਲੈ, ਚੌਲਾਂ ਦੀਆਂ ਦੱਗੀਆਂ ਪਾਈਆਂ ਪਈਆਂ ਨੇ।
ਯਾਰ ਤੂੰ ਤਾਂ ਇੱਕ ਗੱਲ ਕਲੀਅਰ ਕਰਤੀ ਵੀ ਮੈਂ ਸੱ.ਪ ਤੋਂ ਵੀ ਡਰਦਾ, ਹਾਂ, ਵੀ ਇਹ ਦੋਨੇ ਚੀਜ਼ਾਂ ਨੇ ਤਾਂ ਇਹ ਵੱਢੇ ਨਹੀਂ।
ਨਾ ਸੀਹ ਤੋਂ ਡਰਦਾ, ਨਾ।
ਇਹ ਤਾਂ ਫਿਰ ਜ਼ਹਿਮਤ ਕੋਈ ਭਾਰੀ ਲੱਗਦੀ ਆ।
ਇਹ ਬਾਈ ਜ਼ਹਿਮਤ ਤੂੰ ਆਪ
ਇਹਦਾ ਕਿਸਾਨ ਬਹੁਤ ਦੁਖੀ ਕਰੇ ਪਏ ਨੇ ਇਹਦੇ।
ਬਾਈ ਇਹ ਜਿਹੜੀ ਜ਼ਹਿਮਤ ਆ ਨਾ, ਇਹ ਜ਼ਹਿਮਤ ਦੇ ਕਿਸਾਨਾਂ ਦੇ ਨੱਕ 'ਚ ਦਮ ਲਿਆਂਦਾ ਪਿਆ ਹੈਗਾ। ਨਾ ਤਾਂ ਇਹ ਕਿਸੇ ਚੀਜ਼ ਨਾਲ ਭੱਜਦੇ ਆ, ਨਾ ਇਹ ਕਿਸੇ ਚੀਜ਼ ਨਾਲ ਡਰਦੇ ਆ। ਇਹ ਜ਼ਹਿਮਤ ਦਾ ਨਾਂ ਕੀ ਆ? ਚੂਹੇ।
ਚੂਹੇ।
ਹਾਂ, ਚੂਹੇ।
ਅੱਛਾ।
ਤੈਨੂੰ ਮੈਂ ਉਦੋਂ ਦਾ ਕਹੀ ਜਾਂਦਾ ਵੀ ਸੱ.ਪ ਤੋਂ ਨਹੀਂ ਡਰਦੀ, ਸੀਹ ਤੋਂ ਨਹੀਂ ਡਰਦੀ, ਪਰ ਆਹ ਤੁਮਕੇ ਨੇ ਮਾਰੀ। ਤੂੰ ਪਤੰਦਰਾ ਹਿਸਾਬ ਕਿਤਾਬ ਹੀ ਲਾ ਲਾ ਵੀ ਆਹ ਫਸਲ ਵੱਢੀ ਪਈ ਆ, ਝੋਨਾ ਵੱਢਿਆ ਪਿਆਗਾ, ਪਤਾ ਨਹੀਂ ਇਹ ਕੀ ਕੱਢਦੇ ਆ ਚੋਂ ਕੀ ਖਾਂਦੇ ਆ, ਵੀ ਚੂਹਿਆਂ ਦੀ ਕੰਮ ਹੋ ਸਕਦਾ ਹੈ।
ਉਹ ਫਿਰ ਹੱਲ ਵੀ ਦੱਸ ਦੇ, ਆਪਾਂ ਸਾਰੇ ਕਿਸਾਨ ਭਰਾਵਾਂ ਨੂੰ ਹੱਲ ਦੱਸ ਦਾਂਗੇ।
ਆ ਜਾ ਤੈਨੂੰ ਇੱਧਰ ਦਿਖਾਉਣਾਗਾ। ਤੂੰ ਐਂ ਦੇਖ, ਜਿੱਧਰ ਮਰਜ਼ੀ ਆ ਕੈਮਰਾ ਮਾਰ ਬਾਈ, ਤੈਨੂੰ ਚਾਰ ਸਪੇਰੇ ਸਾਰੇ ਇੱਥੇ ਸਾਡੇ ਊਚ ਨੀਚ ਦੀ ਮਾਰੀ ਵੀ ਪੱਤੀ ਧਾਲੀ ਵਾਲਾਂ ਦੀ, ਸਾਰੇ ਕੁਛ ਇਹੀ ਦਿਸੂ।
ਹਾਂ, ਮੇਰੀ ਗੱਲ ਸੁਣ ਹਰੀ ਬਾਈ, ਮੈਂ ਕੱਲ ਦੇਖਦਾ ਸੀ ਵੀਡੀਓ ਇੱਕ ਦੀ ਬਾਈ ਦੀ ਬਣਾਈ ਵੀ ਸੀ। ਉਹ ਕਹਿੰਦਾ ਆਪਾਂ ਨੂੰ ਚੂਹੇ ਮਾਰ ਮੁਹਿੰਮ ਚਲਾਉਣੀ ਪਊ ਚੌਲ ਲਾਉਣ ਤੋਂ ਪਹਿਲਾਂ, ਵੀ ਪਹਿਲਾਂ ਆਪਾਂ ਨੂੰ ਸਾਰੇ ਕਿਸਾਨ ਭਰਾਵਾਂ ਨੂੰ ਇਕੱਠੇ ਹੋ ਕੇ ਚੂਹੇ ਮਾਰਿਆ ਕਰੀਏ।
ਠੀਕ ਹੈ, ਇਕੱਠੇ ਹੋ ਕੇ ਚੂਹੇ ਮਾਰਿਆ ਕਰੀਏ।
ਉਹ ਮੈਂ ਕਿਹਾ ਯਾਰ ਇੰਨੇ ਕਿੰਨੇ ਕੁ ਮਾਰ ਲਓਗੇ?
ਅੱਛਾ, ਹਾਂ
ਚੱਲ ਉਹਦਾ ਵੀਡੀਓ ਪਾਉਣ ਦਾ ਤਰੀਕਾ ਸੀ ਵੀ ਮੁਹਿੰਮ ਆਪਾਂ ਨੂੰ ਚੂਹੇ ਮਾਰਨ ਵਾਲੀ ਵਿੱਢਣੀ ਪਊਗੀ।
ਹਾਂ, ਵੱਢਣੀ ਪਊਗੀ, ਇਹ ਕੰਮ ਚਲਾਉਣਾ ਪਊਗਾ।
ਹਾਂ, ਹੁਣ ਹਾਂ, ਨਾ ਤਾਂ ਇਹ ਕੋਈ ਦਵਾਈ ਖਾਂਦੇ ਨੇ, ਨਾ ਕੋਈ ਜਿਹੜੀਆਂ ਹੋਰ ਚੂਹੇ ਮਾਰਨ ਭਜਾਉਣ ਵਾਲੀਆਂ ਚੀਜ਼ਾਂ ਨੇ ਉਹ ਕਰਦੇ ਨੇ।
ਇਹ ਐਂ ਤੂੰ ਐਂ ਦੇਖ harinder, ਇੱਕ ਮਿੰਟ ਯਾਰ, ਮੈਂ ਕਹਿਣਾ ਤੈਨੂੰ ਮੈਂ ਦੱਸਤਾ ਵੀ ਕਾਸੇ ਤੋਂ ਨਹੀਂ ਇਹ ਕੋਈ ਹੱਲ ਨਹੀਂ ਹੈਗਾ ਇਹਨਾਂ ਦਾ।
ਹਾਂ
ਇਹਨਾਂ ਦਾ ਹੱਲ ਤਾਂ ਇੱਕ ਹੈ ਵੀ ਬਸ ਝੋਨਾ ਲਾਉਣ ਤੋਂ ਪਹਿਲਾਂ ਆਪਦੇ ਜਿਹੜੀਆਂ ਸਪਰੇਅ ਕਰਨ ਵਾਲੇ ਆਪਣੇ ਕੈਂਟਰ ਉਹ ਹੁੰਦੇ ਨੇਗੇ, ਢੋਲ ਹੁੰਦੇ ਨੇ, ਉਹਨਾਂ ਨੂੰ ਪਾਣੀ ਦੇ ਭਰ ਲਓ।
ਹਾਂ, ਢੋਲ, ਹਾਂ
ਜਿੰਨਿਆਂ ਕੋਲੇ ਹੁਣ ਆਪਣੀ ਮੇਰੀ ਪੱਤੀ ਢਾਲੀ ਵਾਲਾ ਘੱਟ ਤੋਂ ਘੱਟ 40-45 ਢੋਲ ਤਾਂ ਹੈਗੀ ਨੇ ਇਹਨਾਂ ਕੋਲੇ ਇੱਕ ਪੱਤੀ 'ਚ।
ਹਾਂ ਹਾਂ, ਹਰੇਕ ਪਿੰਡ ਤੱਕ ਉਹ ਕਰ ਦੋ ਵੀਡੀਓ ਨੂੰ।
ਆਪਣੇ ਪਿੰਡ 'ਚ 200-250 ਢੋਲ ਹੈ ਯਾਰ। ਆਪਦੀ ਜੂਹ ਤਿੱਕਰ ਬਾਈ ਢੋਲਾਂ 'ਚ ਪਾ ਪਾ ਕੇ ਪਾਣੀ ਕੋਲੇ ਰੱਖੋ ਡੰਡੇ, ਇਹਨਾਂ ਦੇ ਨਾਛਾਂ 'ਚ ਪਾਣੀ ਪਾ ਪਾ ਕੇ ਬਾਹਰੇ ਕੱਢੋ, ਫਿਰ ਇਹਨਾਂ ਦੇ ਚਾੜੋ ਚੰਗਾ ਕਟਾਪਾ, ਫਿਰ ਇਹ ਕਹਿਣਗੇ ਕਿਸਾਨ ਨੂੰ ਪਾਪਾ।
ਹੂੰ।
ਤੂੰ ਐਂ ਦੇਖੀ।
ਕਿਹੜੀ ਕਹਾਵਤ ਸੀ? ਨੱਕ 'ਚ ਪਾ ਪਾ ਕੇ ਪਾਣੀ, ਕੱਢੋ ਇਹਨਾਂ ਨੂੰ ਬਾਹਰੇ।
ਨਾ ਨਾ, ਨੱਕ 'ਚ ਪਾ ਪਾ ਕੇ ਪਾਣੀ, ਇਹਨਾਂ ਦਾ ਕਰੋ ਕਟਾਪਾ, ਫਿਰ ਕਹਿਣਗੇ ਕਿਸਾਨ ਨੂੰ ਪਾਪਾ।
ਹਾਂ। ਹਾਂ, ਕਰੋ ਕਟਾਪਾ। ਪਾਪਾ।
ਹਾਂ
ਬਈ ਬਹੁਤ ਵਧੀਆ ਕਹਾਵਤ ਸੁਣਾਤੀ ਇੱਕ।
ਹਾਂ।
ਚੱਲ ਇਹ ਤਾਂ ਆਪਣਾ ਹਾਸੀ ਮਜ਼ਾਕ ਹੋ ਗਿਆ ਹਰੀ। ਯਾਰ, ਇਹਨਾਂ ਦਾ ਅਸਲੀ ਇਲਾਜ ਹੈ ਕੀ ਹੈ? ਦਵਾਈ ਇਹ ਖਾਂਦੇ ਨਹੀਂ।
ਅਸਲੀ ਇਲਾਜ ਤਾਂ ਬਾਈ ਇਹਨਾਂ ਦਾ ਬਸ ਇਹੀ ਹੈ, ਦਵਾਈ।
ਇੱਕ ਵਿੱਚ
ਇਹ ਦਵਾਈ ਨਹੀਂ ਖਾਂਦੇ, ਪਤਾ ਨਹੀਂ ਇਹਨਾਂ ਦੇ ਰੱਬ ਨੇ ਕਿਹੋ ਜਿਹਾ ਨੱਕ ਲਾਇਆ ਕੰਜਰ ਦੇ ਪੁੱਤਾਂ ਦੇ।
ਹਾਂ ਹੂੰ
ਨਾ ਤਾਂ ਇਹ ਖਾਂਦੇ ਆ ਦਵਾਈ, ਨਾ ਇਹ harinder ਕੋਈ ਹੋਰ ਚੀਜ਼ ਤੋਂ ਡਰਦੇ ਨੇ।
ਹੂੰ
ਇਹ ਤਾਂ ਵੀਰੇ ਪਾਣੀ ਦੇ ਵਿੱਚ ਵੀ ਨਾ, ਜਿਹਨਾਂ ਨੂੰ ਪਤਾ ਲੱਗ ਗਿਆ ਵੀ ਉੱਥੇ ਦੋ ਮੰਜਿਆਂ ਦੀ ਦੱਗੀ ਉੱਚੀ ਐ, ਧੂੜੀ ਐ, ਉੱਥੇ ਵੀ ਜਾ ਕੇ ਵੜ ਦਿੰਦੇ ਨੇ।
ਹੂੰ
ਇਹਨਾਂ ਦਾ ਕੋਈ ਹੱਲ ਨਹੀਂ, ਇਹਨਾਂ ਦਾ ਹੱਲ ਇੱਕ ਐ, ਇਹਨਾਂ ਦੇ ਨਾਛਾਂ 'ਚ ਪਾਓ ਪਾਣੀ,
ਹਾਂ,
ਇਹਨਾਂ ਦੇ ਚੰਗਾ ਚਾੜੋ ਕਟਾਪਾ, ਫੇਰ ਕਹਿਣਗੇ ਕਿਸਾਨ ਨੂੰ ਪਾਪਾ।
ਪਾਪਾ। ਤੇ ਲੈ ਵੀ ਕਿਸਾਨ ਭਰਾਵੋ, ਜੇ ਤੁਹਾਡੇ ਕੋਲੇ ਕੋਈ ਹੱਲ ਹੈਗਾਗਾ, ਉਹ ਸਾਨੂੰ ਕਮੈਂਟਾਂ ਕਰਕੇ, ਹਾਂ, ਕਮੈਂਟ ਕਰਕੇ ਜਰੂਰ ਦੱਸਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ।
ਹਾਂ, ਭਰਾ ਬਣ ਕੇ ਲਾਜ਼ਮੀ ਦੱਸੋ ਯਾਰ, ਬਹੁਤ ਦੁਖੀ ਕਰੇ ਪਿਆ ਬਾਈ। ਹਾਂ
ਜਿਹੜੇ ਜਿਹੜੇ ਕਿਸਾਨ ਦੁਖੀ ਨੇ, ਚੂਹੇ ਨੇ ਚੌਲ ਕੱਟੇ ਨੇ, ਉਹ ਵੀ ਜਰੂਰ ਹਾਜ਼ਰੀ ਲਵਾਇਓ।
ਹਾਂ ਹਾਂ।
ਧੰਨਵਾਦ ਜੀ।